ਕਿ ਨਰਕ ਬਣ ਗਿਆ ਸ਼ਹਿਰ ਮੇਰਾ, ਨਰਕ ਬਣ ਗਿਆ ਸ਼ਹਿਰ ਮੇਰਾ, ਹੁਣ ਰੱਬ ਦਾ ਬੰਦਾ ਹੀ ਆ ਕੇ ਕੋਈ ਬਚਾਵੇ ਨਹੀਂ। ਨਰਕ ਬਣ ਗਿਆ ਸ਼ਹਿਰ ਮੇਰਾ, ਹੁਣ ਰੱਬ ਦਾ ਬੰਦਾ ਹੀ ਕੋਈ ਆ ਕੇ ਬਚਾਵੇ ਨਹੀਂ। ਮੀਂਹ ਪੈਂਦਾ ਤਾਂ ਛਤਰੀ ਤਾਣ ਲੈਂਦੇ ਆ, ਕਣੀਆਂ ਵਿੱਚ ਛਤਰੀ ਤਾਣ ਲੈਂਦੇ ਆ, ਪਰ ਇਸ ਬਜਰੀ ਤੋਂ, ਇਸ ਟੋਏ ਤੋਂ ਸਾਨੂੰ ਕੌਣ ਬਚਾਵੇ ਨਹੀਂ, ਇਹਨਾਂ ਟੋਇਆਂ ਤੋਂ ਸਾਨੂੰ ਕੌਣ ਬਚਾਵੇ ਨਹੀਂ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਰੋਡ ਤੇ ਮੌਜੂਦ ਹਾਂ ਔਰ ਰੇਲਵੇ ਰੋਡ ਤੇ ਧਰਨਾ ਜਿਹੜਾ ਆ ਉਹ ਲੱਗਿਆ ਹੋਇਆ। ਅੱਕ ਕੇ, ਥੱਕ ਕੇ, ਪੱਕ ਕੇ, ਜਾਨ ਜਿਹੜੀ ਤਲੀ ਤੇ ਰੱਖ ਕੇ ਸਾਰੇ ਇੱਥੇ ਬੈਠੇ ਨੇ। ਸਮੱਸਿਆ ਤਿੰਨ ਸਾਲਾਂ ਤੋਂ ਨਜ਼ਰ ਆ ਰਹੀ ਹੈ, ਚਾਰ ਸਾਲਾਂ ਤੋਂ ਨਜ਼ਰ ਆ ਰਹੀ ਹੈ, ਲੇਕਿਨ ਸਮੱਸਿਆ ਦਾ ਕੋਈ ਹੱਲ ਨਹੀਂ। ਜੇ ਵਪਾਰੀਆਂ ਦੀ ਗੱਲ ਕਰੀਏ, ਦੁਕਾਨਦਾਰਾਂ ਦੀ ਗੱਲ ਕਰੀਏ, ਹਰ ਰੋਜ਼ ਹਜ਼ਾਰਾਂ ਦਾ ਨੁਕਸਾਨ ਹੁੰਦਾ ਹੈ ਔਰ ਜੇ ਸਾਲ ਵਾਈਜ਼ ਕੈਲਕੂਲੇਟ ਕਰ ਲਈਏ ਤਾਂ ਹਰ ਸਾਲ ਲੱਖਾਂ ਦਾ ਨੁਕਸਾਨ ਹੁੰਦਾ ਦੁਕਾਨਦਾਰਾਂ ਦਾ। ਔਰ ਜਿਹੜੀ ਮਿੱਟੀ ਆ ਹਰ ਰੋਜ਼ ਸਵੇਰੇ ਆ ਕੇ ਸ਼ਿੰਗਾਰ ਕਰਦੀ ਹੈ, ਸ਼ਾਮ ਤੱਕ ਸ਼ਿੰਗਾਰ ਕਰਦੀ ਹੈ, ਸ਼ਿੰਗਾਰ ਕਰਦੀ, ਤੇ ਸਾਰੇ ਲੋਕ ਸਮੱਸਿਆ 'ਚ ਨੇ। ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਚਿੰਟੂ ਜੀ, ਜਿਹੜੀ ਦਿੱਕਤ ਆ ਰਹੀ ਹੈ ਦੱਸੋ ਜੀ।
ਬੜੇ ਬੜੇ ਦੁੱਖ ਨਾਲ ਕਹਿ ਰਿਹਾ ਪੈ ਰਿਹਾ ਕਿ ਪਹਿਲੇ ਤਾਂ ਪੰਜ ਸਾਲ ਪਹਿਲੇ ਪੰਦਰਾਂ ਦਿਨ ਦੇ ਵਿੱਚ ਸੜਕ ਟੁੱਟ ਗਈ ਔਰ ਬੜੇ ਦੁੱਖ ਨਾਲ ਕਹਿ ਰਿਹਾ, ਭਾਵੇਂ ਮਟੀਰੀਅਲ ਸੀ ਮਾੜਾ, ਕੁਛ ਸੀਗਾ ਮਾੜਾ, ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕਿੰਨੀ ਮੰਦਭਾਗੀ ਗੱਲ ਹੈ ਕਿ ਆ ਸਾਡੇ ਵਪਾਰੀ ਕਿੰਨੇ ਦੁਖੀ ਹੋ ਰਹੇ ਆ। ਹੁਣ ਰਹਿ ਗਈ ਗੱਲ ਹੁਣ ਦੀ ਮੌਕੇ ਦੀ, ਜਿਹੜੀ ਮੌਜੂਦਾ ਸਰਕਾਰ ਆ ਇਹਨੇ ਵੀ ਕੁਝ ਨਹੀਂ ਕੀਤਾ। ਅਸੀਂ ਨੌਂ ਮਹੀਨੇ ਪਹਿਲੇ ਇੱਥੇ ਸਰਕਾਰ ਇੱਥੇ ਸੜਕ ਦੇ ਟੈਂਪਰੇਰੀ ਸ਼ੁਰੂ ਕਰਾਇਆ ਸੀ ਕਹਿ ਕੇ, ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੇ ਟੈਂਪਰੇਰੀ ਸ਼ੁਰੂ ਕਰਨ ਤੋਂ ਬਾਅਦ ਬਾਅਦ ਚ ਸਟੇ ਦਾ ਮਸਲਾ ਹੋ ਗਿਆ ਜੀ। ਉਹ ਅਸੀਂ ਕੀ ਲੈਣਾ ਸਟੇ ਤੋਂ, ਅਸੀਂ ਕੀ ਲੈਣਾ ਮਟੀਰੀਅਲ ਮਾੜੇ ਤੋਂ? ਅਸੀਂ ਤਾਂ ਕਹਿੰਦੇ ਆ ਕਿ ਸਾਡੇ ਵਪਾਰ ਦਾ ਹੱਲ ਹੋਵੇ ਔਰ ਸਾਡਾ ਵਪਾਰੀ ਸੁਖੀ ਰਵੇ ਔਰ ਕੰਮ ਕਾਮਯਾਬ ਹੋਵੇ। ਉਹ ਐਡੇ ਐਡੇ ਮੁਲਾਜ਼ਮ ਰੱਖੇ ਹੋਏ ਵਪਾਰੀਆਂ ਨੇ, ਇੰਨੇ ਇੰਨੇ ਬੰਦੇ ਰੱਖੇ ਹੋਏ ਆ, ਉਹਨਾਂ ਦੀ ਤਨਖਾਹ ਨਹੀਂ ਪੂਰੀ ਆਉਂਦੀ ਆ ਬਈਆ। ਸਾਰਾ railway road ਨਹਿਰੂ ਗੇਟ ਤੋਂ ਲੈ ਕੇ ਸਟੇਸ਼ਨ ਤੱਕ ਬੁਰਾ ਹਾਲ ਹੋਏ ਆ। ਇੰਨਾ ਮਾੜਾ ਹਾਲ ਹੋ ਗਿਆ ਇਸ ਸੜਕ ਦਾ ਕਿ ਦੁਖੀ ਹੋਇਆ ਪਿਆ ਸਾਰਾ ਵਪਾਰੀ। ਮੈਂ ਤਾਂ ਇੱਕੋ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਮੋੜ ਤੁੜ ਤੋਂ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰੋ, ਨਹੀਂ ਤਾਂ ਵਪਾਰੀ ਲਗਾਤਾਰ ਇੱਥੇ ਧਰਨੇ ਲਾਊਗਾ, ਬਹੁਤ ਨੁਕਸਾਨ ਹੋਊਗਾ ਇਹਦੇ 'ਚ। ਤੁਹਾਡੀ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਆ ਕਿ ਨਹੀਂ ਇੱਥੇ ਇਹ ਇੱਕੋ ਹੀ ਬੇਨਤੀ ਆ ਕਿ ਇਹਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ।
ਅੱਛਾ, ਵਪਾਰੀਆਂ ਨੂੰ ਕੀ ਕੀ ਦਿੱਕਤ ਆ ਰਹੀ ਹੈ, ਵਪਾਰੀਆਂ ਦਾ ਕਿੰਨਾ ਨੁਕਸਾਨ ਹੋ ਰਿਹਾ, ਮੈਂ ਕਿਹਾ ਸਮਝਾਓ।
ਵਪਾਰੀ ਵਪਾਰੀ ਦਾ ਸਾਰਾ ਜਿੰਨਾ ਵੀ ਆ ਮੁਲਾਜ਼ਮ ਹੈ, ਉਹਨਾਂ ਦੇ ਤਨਖਾਹ ਪੈਂਦੀ ਆ, ਬਿਜਲੀ ਦੇ ਬਿੱਲ ਪੈਂਦੇ ਆ, ਹੋਰ ਖਰਚੇ ਪੈਂਦੇ ਆ। ਹੱਲ ਕੀ ਆ, ਕਿੱਥੋਂ ਪੱਲਿਓ ਪਾਈ ਜਾਊਗਾ ਵਪਾਰੀ ਆਪਣੇ ਕੋਲੋਂ? ਕਿ ਕੋਈ ਧਰਨਾ ਨਹੀਂ ਲਾਣਾ, ਇਹਦਾ ਹੱਲ ਹੋ ਜਾਊਗਾ। ਪਰ ਕੋਈ ਕਹਿੰਦਾ ਸਟੇ ਹੋ ਗਿਆ, ਕੋਈ ਲੜਾਈ ਤੁਹਾਡੀ, ਵਪਾਰੀ ਨੇ ਕੀ ਲੈਣਾ ਲੜਾਈ ਤੋਂ?
ਨੌ ਮਹੀਨੇ ਬਾਅਦ ਤਾਂ ਬੱਚਾ ਵੀ ਹੋ ਜਾਂਦਾ ਜੀ, ਤੇ ਇੱਥੇ ਤਾਂ ਸਟੇ ਹੀ ਚੱਲੀ ਜਾਂਦਾ,
ਬਿਲਕੁਲ ਨਹੀਂ ਨਹੀਂ ਇਹ ਵਪਾਰੀ ਨੇ ਕੀ ਲੈਣਾ ਲੜਾਈ ਤੋਂ? ਲੜਾਈ ਤੁਹਾਡੀ ਹੋਊਗੀ ਦੋਨਾਂ ਧਿਰਾਂ ਦੀ, ਸਾਸੀ ਕੀ ਲੈਣਾ ਕਿਹਨਾਂ ਤੋਂ?
ਇਸ ਵੇਲੇ ਕੋਈ ਪੋਲੀਟੀਕਲ ਮਾਮਲਾ ਨਹੀਂ ਹੈ, ਕੋਈ ਪੋਲੀਟੀਕਲ।
ਕੋਈ ਪੋਲੀਟੀਕਲ ਮਾਮਲਾ ਨਹੀਂ ਇਸ ਮਾਮਲੇ 'ਚ।
ਸਾਰੀਆਂ ਪਾਰਟੀਆਂ ਦੇ ਮੈਂਬਰ ਸਾਰੀਆਂ ਪਾਰਟੀਆਂ ਦੇ ਮੈਂਬਰ ਇਕੱਠੇ ਬੈਠੇ ਆ। ਜਿੰਨਾ
ਬਿਲਕੁਲ ਮੁੱਦਾ ਹੋਇਆ ਸੀਗਾ।
ਇੱਥੇ ਦੋ ਮਿੰਟ ਬਾਅਦ ਕੋਈ ਨਾ ਕੋਈ ਗੱਡੀ ਕੋਈ ਰੋੜਾ ਵੱਜਦਾ, ਕੋਈ ਸ਼ੀਸ਼ੇ ਟੁੱਟਦੇ ਆ, ਬਹੁਤ ਨੁਕਸਾਨ ਹੋ ਰਿਹਾ।
ਸ਼ੀਸ਼ੇ ਟੁੱਟ ਜਾਂਦੇ ਆ।
ਗਾਹਕ ਨਹੀਂ ਆਉਂਦਾ। ਗਾਹਕ ਨੂੰ ਜਦੋਂ ਪਤਾ ਲੱਗਦਾ ਨਾ ਰੇਲਵੇ ਟੁੱਟਾ, ਉਹ ਸ਼ਹਿਰ ਤੋਂ ਬਾਹਰ ਨਿਕਲਦਾ। ਉਹ ਕਹਿੰਦਾ ਉੱਥੇ ਰੇਲਵੇ ਰੋਡ ਸਾਰਾ ਖਰਾਬ ਆ, ਨਾ ਗੱਡੀ ਨੂੰ ਉੱਥੇ ਖੜੀ ਕਰਨ ਨੂੰ ਜਗ੍ਹਾ, ਨਾ ਜਾਣ ਨੂੰ ਜਗ੍ਹਾ। ਉਹ ਸ਼ਾਪਿੰਗ ਇਸ ਵੇਲੇ ਘਟੀ ਹੋਈ ਆ ਬਹੁਤ।
ਐਮਾਜ਼ਨ ਦੀ ਸ਼ਾਪਿੰਗ ਚੱਲਦੀ ਆ।
ਐਮਾਜ਼ਨ ਦੀ ਸ਼ਾਪਿੰਗ, ਸਭ ਆਨਲਾਈਨ ਸ਼ਾਪਿੰਗ ਕਰਦੇ ਪਏ ਆ। ਇਹਦਾ ਕੋਈ ਤਰੀਕਾ ਨਹੀਂ ਹੈਗਾ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਕੋਈ ਇਹਦਾ ਹੱਲ ਕਰੋ। ਕਿੰਨਾ ਕੁ ਵੱਡਾ, ਇਹ ਕੋਈ ਵੱਡਾ ਮਸਲਾ ਵੀ ਹੈ ਨਹੀਂ।
ਬਣਨੀ ਹੈ ਜੀ। ਕਿਉਂ ਕਿਉਂ ਇੱਥੇ ਸਰਵਾਈਵ ਕਰੇ ਵਪਾਰੀ? ਕਿਉਂ ਸਰਵਾਈਵ ਕਰੇ, ਮੈਨੂੰ ਦੱਸੋ।
ਜੇਤੂ ਜੀ, ਇਹ ਜਿਹੜਾ ਧਰਨਾ ਹੈ ਤੁਹਾਡਾ ਸੰਕੇਤਿਕ ਆ ਜਾਂ ਪੱਕਾ?
ਤਿੰਨ
ਪੱਕ ਨਹੀਂ, ਸਾਡਾ ਫਿਲਹਾਲ ਅੱਜ ਜਿਹੜਾ ਅੱਜ ਹਾਲ ਦੀ ਘੜੀ ਸਾਡਾ
ਹਾਲ ਦੀ ਘੜੀ ਸੰਕੇਤਕ ਆ ਇਹ ਚ-
ਸੰਕੇਤਿਕ ਧਰਨਾ ਤਾਂ ਕਾਫੀ
ਬਿਲਕੁਲ
ਹਾਲ ਦੀ ਘੜੀ ਚੇਤਾ-
ਵਾਰੀ ਲੱਗ ਚੁੱਕਿਆ ਸੀ।
ਅਸੀਂ ਹਾਲੀ ਚੇਤਾਵਨੀ ਆ, ਉਸ ਤੋਂ ਬਾਅਦ ਅਸੀਂ
ਚੇਤਾਵਨੀ ਆ। ਉਸ ਤੋਂ ਹਜੇ ਚੇਤਾਵਨੀ, ਉਸ ਤੋਂ ਬਾਅਦ ਅਸੀਂ ਜੋ ਵੀ
ਚੇਤਾਵਨੀ ਕੋਈ ਤੁਸੀਂ ਇੱਕ ਵਾਰੀ ਥੋੜੀ ਦਿੱਤੀ ਹੈ, ਕਿੰਨੀ ਵਾਰੀ
ਦਿੱਤੀ, ਅਸੀਂ
ਉਹ ਚੇਤਾਵਨੀ ਦਿੱਤੀ, ਪਰ
ਚੇਤਾਵਨੀ ਦੇ ਚੁੱਕੇ ਹੋ, ਉਹਦਾ ਹੱਲ ਕੀ?
ਫੇਰ ਅੱਜ ਦੱਸ ਦਿੱਤੇ ਦਾ ਅਸੀਂ ਧਰਨਾ ਲਾਣੇ ਅੱਜ।
ਬੰਦਾ ਕਰ ਕੀ ਸਕਦਾ? ਹੁਣ ਸਾਡੇ ਕੋਲ ਪਾਵਰ ਹੋਵੇ ਫਿਰ ਅਸੀਂ- ਅਸੀਂ ਤਾਂ ਹੁਣ ਚੇਤਾਵਨੀ ਦੇ ਸਕਦੇ।
ਅੱਜ ਅੱਜ।
ਹਾਂ ਜੀ ਅੰਕਲ, ਤੁਸੀਂ ਆਓ ਇੱਕ ਵਾਰੀ, ਤੁਸੀਂ ਜਿਹੜੀ ਗੱਲ ਕਰਦੇ ਸੀ, ਦੇਖਿਓ ਦੇਖਿਓ ਇੱਕ ਮਿੰਟ ਭਾਜੀ। ਜੀ ਅੰਕਲ, ਤੁਸੀਂ ਆਪਣਾ ਪੱਖ ਰੱਖ ਰਹੇ ਸੀ।
ਸਰਕਾਰ ਦੇ ਗੱਲੇ 'ਚ ਵਪਾਰੀ ਪਾਉਂਦੇ ਆ। ਜੇ ਇੱਥੇ ਸੜਕ ਨਹੀਂ ਬਣਾ ਸਕਦੀ ਸਰਕਾਰ, ਤਾਂ ਜਿਹੜਾ ਜੀਐਸਟੀ ਆ, ਉਸੇ ਜੀਐਸਟੀ ਨਾਲ ਇਹ ਸੜਕ ਬਣ ਸਕਦੀ ਆ, ਛੇ ਮਹੀਨੇ ਦੇ ਜੀਐਸਟੀ ਨਾਲ। ਤੇ ਵਪਾਰੀ ਨੂੰ ਲੁੱਟ ਵੀ ਰਿਹਾ, ਕੁੱਟ ਵੀ ਰਿਹਾ। ਇਹੋ ਜੀ ਸਰਕਾਰ, ਸਰਕਾਰ ਦਾ ਫਰਜ਼ ਹੁੰਦਾ। ਇਹ ਹੋ ਰਿਹਾ ਵੀ ਦੁਕਾਨਦਾਰ ਦਾ ਦੁਕਾਨਾਂ ਛੱਡਣ ਨੂੰ ਤਿਆਰ ਬੈਠੇ ਆ। ਜਿਹੜੇ ਕੰਪਨੀਆਂ ਦੇ ਸ਼ੋਰੂਮ ਨਾ ਹੋਣ ਤਾਂ ਮੇਰੇ ਖਿਆਲ ਪ੍ਰਾਈਵੇਟ ਦਾ ਦੁਕਾਨਾਂ ਛੱਡ ਕੇ ਚਲੇ ਜਾਂਦੇ ਆ, ਕਿਉਂਕਿ ਉਹ ਆਸ ਰੱਖ ਕੇ ਬੈਠੇ ਆ ਵੀ ਹੁਣ ਘਾਟਾ ਤੇ ਕੱਲ ਨੂੰ ਮੁਨਾਫਾ ਵੀ ਹੋਊਗਾ।